THE PUNJAB TALKS channel ਦੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਬੜੇ ਆਦਾਬ ਦੇ ਨਾਲ ਸਤਿ ਸ੍ਰੀ ਅਕਾਲ ਤੇ ਨਮਸਕਾਰ। ਦਰਸ਼ਕ ਸਾਹਿਬਾਨ, ਜਿਹੜਾ ਵਿਸ਼ਾ ਇਸ ਐਪੀਸੋਡ ਵਿੱਚ ਮੈਂ ਲੈ ਰਿਹਾ ਉਹ ਹੈ ਇੱਕ ਮਹਾਨ ਕੀਰਤਨਕਾਰ ਦੀ ਦਾਸਤਾਨ, ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ ਦੇਣ। ਕੀਰਤਨ 'ਤੇ ਬਹੁਤ ਸਾਰੇ ਐਪੀਸੋਡ ਤੁਹਾਡੇ ਨਾਲ ਸਾਂਝੇ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਰਾਗੀ, ਕੀਰਤਨਕਾਰ, ਗੁਣੀਜਨ, ਉਹਨਾਂ ਦਾ ਜ਼ਿਕਰ ਸਮੇਂ-ਸਮੇਂ 'ਤੇ ਹੁੰਦਾ ਰਹਿਣਾ ਚਾਹੀਦਾ, ਜਿਹਨਾਂ ਦੀ ਦੇਣ ਬੜੀ ਮਹਾਨ ਹੈ। ਕਿਉਂਕਿ ਸਿੱਖ ਧਰਮ ਨੂੰ ਮੰਨਣ ਵਾਲਿਆਂ ਵਿੱਚ ਇਹ ਕੰਸੈਪਟ ਹੈ, ਗੁਰੂ ਸਾਹਿਬ ਨੇ ਸਾਨੂੰ ਜਿਹੜਾ ਦਿੱਤਾ ਹੈ, ਕੀਰਤਨ ਦੀ ਇੱਕ ਕਲਾ ਦਾ ਬਹੁਤ ਵੱਡਾ ਖਜ਼ਾਨਾ, ਉਹਦੇ ਮੁਤਾਬਕ ਹੈ ਕਲਯੁਗ ਮੈਂ ਕੀਰਤਨ ਪ੍ਰਧਾਨਾ। ਭਗਤੀ ਦੀਆਂ ਸਾਰੀਆਂ ਸਟੇਜਾਂ ਵਿੱਚੋਂ ਕੀਰਤਨ ਦੀ ਜਿਹੜੀ ਪ੍ਰਣਾਲੀ ਹੈ ਉਹਨੂੰ ਸਰਬੋਤਮ ਜਗ੍ਹਾ ਦਿੱਤੀ ਗਈ ਹੈ ਗੁਰੂ ਸਾਹਿਬਾਨ ਵੱਲੋਂ, ਤੇ ਗੁਰੂ ਨਾਨਕ ਦੇਵ ਜੀ ਕੀਰਤਨ ਕਲਾ ਦੇ ਮੋਢੀ ਨੇ। ਬਹੁਤ ਵਾਰ ਤੁਹਾਡੇ ਨਾਲ ਇਹ ਨੁਕਤਾ ਮੈਂ ਸਾਂਝਾ ਕਰ ਚੁੱਕਾ ਹਾਂ। ਸਮੇਂ-ਸਮੇਂ 'ਤੇ ਨਾਮਵਰ ਰਾਗੀਆਂ ਦਾ ਜ਼ਿਕਰ ਹੋਇਆ। ਅੱਜ ਜਿਸ ਪੁਰਾਣੇ ਸਮੇਂ ਦੇ, ਪੁਰਾਣਾ ਸਮਾਂ ਮੈਂ ਕਹੂੰਗਾ ਕਿਉਂਕਿ 19ਵੀਂ ਸਦੀ ਦੇ ਸ਼ੁਰੂ ਵਿੱਚ ਉਹਨਾਂ ਦਾ ਜਨਮ ਹੋਇਆ ਇੱਕ ਗਰੀਬੜੇ ਜਿਹੇ ਪਰਿਵਾਰ ਵਿੱਚ, ਤੇ ਜਿਸ ਨੇ ਆਕਾਸ਼ ਦੀਆਂ ਬੁਲੰਦੀਆਂ ਨੂੰ ਛੂਹਿਆ। ਜਿਵੇਂ ਅਲਾਮਾ ਇਕਬਾਲ ਦਾ ਇੱਕ ਸ਼ੇਰ ਹੈ ਨਾ ਕਿ ਦਿਆਰੇ ਜ਼ਿੰਦਗੀ ਮੇਂ ਆਪਣਾ ਮਕਾਮ ਪੈਦਾ ਕਰ, ਨਇਆ ਜ਼ਮਾਨਾ ਨਏ ਸੁਬਹ ਸ਼ਾਮ ਪੈਦਾ ਕਰ, ਤੇਰਾ ਉਸੂਲ ਅਮੀਰੀ ਨਹੀਂ ਫਕੀਰੀ ਹੈ, ਖੁਦੀ ਨਾ ਵੇਚ ਗਰੀਬੀ ਮੇਂ ਨਾਮ ਪੈਦਾ ਕਰ। ਜਿਹਨੇ ਇੱਕ ਗਰੀਬੜੇ ਦਲਿਤ ਪਰਿਵਾਰ ਵਿੱਚ, ਕਿਰਤੀ ਪਰਿਵਾਰ 'ਚ ਪੈਦਾ ਹੋ ਕੇ, ਇਹਨਾਂ ਦਾ ਗੁਜ਼ਾਰਾ ਹੀ ਬੜਾ ਮੁਸ਼ਕਲ ਹੁੰਦਾ ਸੀ, ਕਿ ਐਡਾ ਵੱਡਾ ਨਾਮ ਪੈਦਾ ਕੀਤਾ। ਮੈਂ ਅੱਗੇ ਚੱਲ ਕੇ ਦੱਸਾਂਗਾ ਪ੍ਰਾਪਤੀਆਂ, ਤੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਕੋਈ ਵਿਅਕਤੀ ਐਡਾ ਮਹਾਨ ਵੀ ਹੋ ਸਕਦਾ, ਪਰ ਕੌਮ ਨੂੰ ਉਦੋਂ ਘਾਟਾ ਪਿਆ ਜਦੋਂ ਉਹ ਚੜ੍ਹਦੀ ਜਵਾਨੀ ਵਿੱਚ ਹੀ ਆਪਣਾ ਨਾਂ ਪੈਦਾ ਕਰਕੇ ਇਸ ਸੰਸਾਰ ਤੋਂ waheguru ਦੇ ਭਾਣੇ ਅੰਦਰ ਵਿਛੋੜਾ ਦੇ ਗਿਆ ਕੌਮ ਨੂੰ। ਉਦੋਂ ਕੌਮ ਬੜੀ ਰੋਈ, ਜਿਹੜੇ ਗੁਣ ਦੇ ਕਦਰਦਾਨ ਸਨ। ਮੈਂ ਉਦੋਂ ਨਿਆਣਾ ਜਿਹਾ ਸੀ ਕਿ ਇਹ ਖਬਰ ਸੁਣੀ, ਰੇਡੀਓ 'ਤੇ ਆਉਂਦੀ ਹੁੰਦੀ ਸੀ, ਰੇਡੀਓ ਦਾ ਜ਼ਮਾਨਾ ਸੀ। ਮੇਰੀ ਮੁਰਾਦ ਹੈ ਭਾਈ ਸੰਤਾ ਸਿੰਘ ਜੀ delhi ਵਾਲੇ। ਭਾਈ ਸੰਤਾ ਸਿੰਘ ਜੀ ਦਾ ਨਾਂ ਕਿਹੜਾ ਕੀਰਤਨ ਦਾ ਆਸ਼ਿਕ ਹੋਵੇਗਾ ਜਿਹਨੇ ਨਹੀਂ ਸੁਣਿਆ। ਦਾ ਗੋਲਡਨ ਵੌਇਸ, ਉਹਨਾਂ ਦੀ ਗ੍ਰੇਟਨੈਸ ਇਸ ਗੱਲ ਵਿੱਚ ਹੈ ਕਿ ਉਹਨਾਂ ਨੂੰ ਉਸ ਸਮੇਂ ਦੇ ਸਾਰੇ ਸੰਗੀਤਕਾਰਾਂ ਨੇ ਤੇ ਗੁਣੀ ਜਨਾਂ ਨੇ ਮੰਨਿਆ ਕਿ ਹਾਂ ਬਈ, ਇੱਕ ਸਿੱਖਾਂ ਵਿੱਚ ਇਹੋ ਜਿਹਾ ਕੀਰਤਨੀਆ ਹੈ ਜਿਹੜਾ ਨੈਸ਼ਨਲ ਲੈਵਲ ਤੋਂ ਵੀ ਉੱਪਰ ਦਾ ਦਰਜਾ ਰੱਖਦਾ।
ਭਾਈ ਸੰਤਾ ਸਿੰਘ ਦਾ, ਜਿਵੇਂ ਮੈਂ ਕਿਹਾ, ਬਾਲਕ ਸੰਤਾ ਸਿੰਘ ਦਾ ਜਨਮ ਜਿਹੜਾ ਉਹ ਕਿਰਤੀ ਪਰਿਵਾਰ 'ਚ ਹੋਇਆ, ਘਰ 'ਚ ਗਰੀਬੀ ਸੀ। ਅਤੇ ਇਹ ਉਦੋਂ ਜਿਹੜੇ ਮਜੀਠੀਆ ਪਰਿਵਾਰ ਜਾਂ ਹੋਰ ਜਿਹੜੇ ਰਾਜੇ ਮਹਾਰਾਜੇ ਹੁੰਦੇ, ਜਿਵੇਂ ਮਹਾਰਾਜਾ ਪਟਿਆਲਾ ਸੀ ਭੁਪਿੰਦਰ ਸਿੰਘ, ਉਹ ਭਾਈ ਛੈਲਾ ਜਿਹੜੇ ਹਰਿਮੰਦਰ ਸਾਹਿਬ ਦੇ ਰਾਗੀ ਸਨ, ਫਿਰ ਭਾਈ ਛੈਲਾ ਪਟਿਆਲੇ ਵਾਲੇ ਕਰਕੇ ਜਾਣੇ ਜਾਣ ਲੱਗੇ। ਉਹਨਾਂ ਨੂੰ ਹਰਿਮੰਦਰ ਸਾਹਿਬ ਤੋਂ ਉਹਨਾਂ ਦੀ ਕਲਾ ਤੋਂ ਪ੍ਰਭਾਵਿਤ ਹੋ ਕੇ ਉਹ ਫਿਰ ਆਪਣੇ ਨਾਲ ਪਟਿਆਲਾ ਰਿਆਸਤ 'ਚ ਲੈ ਗਏ ਅਤੇ ਉੱਥੋਂ ਦਾ ਦਰਬਾਰੀ ਗਾਇਕ ਉਹਨਾਂ ਨੂੰ ਨਿਯੁਕਤ ਕੀਤਾ, ਬਕਾਇਦਾ ਵਜ਼ੀਰ ਦੇ ਬਰਾਬਰ ਅਹੁਦਾ ਦਿੱਤਾ। ਇਸ ਤਰ੍ਹਾਂ ਮਹਾਰਾਜਾ ਫਰੀਦਕੋਟ, ਮਹਾਰਾਜਾ ਜੀਂਦ, ਮਹਾਰਾਜਾ ਕਪੂਰਥਲਾ, ਇਹ ਸਾਰੇ ਗੁਣੀ ਜਨਾਂ ਦੀ ਕਦਰ ਕਰਿਆ ਕਰਦੇ ਸਨ। ਹੋਰ ਹਿੰਦੁਸਤਾਨ ਦੀਆਂ ਰਿਆਸਤਾਂ ਦੇ ਰਾਜੇ ਵੀ ਜਿਹੜੀ ਸੀ ਉਹਨਾਂ ਨੇ ਆਪੋ ਆਪਣੇ ਦਰਬਾਰੀ ਗਾਇਕ ਰੱਖੇ ਹੋਏ ਹੁੰਦੇ ਸਨ। ਹੁਣ ਤਾਂ ਰਿਆਸਤਾਂ ਰਹੀਆਂ ਨਹੀਂ, ਉਹਨੂੰ ਸਰਪ੍ਰਸਤੀ ਮਿਲਦੀ ਸੀ ਆਰਟ ਨੂੰ। ਅਤੇ ਸਿੱਖਾਂ ਵਿੱਚ ਜਿਹੜੇ ਸਿੱਖ sardar ਸਨ, ਜਿਹੜੇ ਬਹੁਤ ਰਜਵਾੜੇ ਸਨ, ਉਹਨਾਂ ਵਿੱਚ ਮਜੀਠੀਆ ਪਰਿਵਾਰ ਦਾ ਬੜਾ ਨਾਂ ਹੈ। ਇਸ ਪਰਿਵਾਰ ਦੀ ਬਹੁਤ ਵੱਡੀ ਪੰਥਕ ਸੇਵਾ। ਇਹਦੇ ਵਿੱਚ ਇੱਕ sardar ਹੋਏ ਨੇ, sardar ਸੁੰਦਰ ਸਿੰਘ ਜੀ ਮਜੀਠੀਆ, ਜਿਨ੍ਹਾਂ ਨੇ ਅਕਾਲੀ ਲਹਿਰ ਵਿੱਚ ਵੀ, ਜਿਨ੍ਹਾਂ ਨੇ ਆਜ਼ਾਦੀ ਦੇ ਅੰਦੋਲਨ ਵਿੱਚ ਵੀ, ਜਿਨ੍ਹਾਂ ਨੇ ਗੁਰਦੁਆਰਾ ਸੁਧਾਰ ਲਹਿਰ ਵਿੱਚ ਵੀ, ਹਰ ਲਹਿਰ ਵਿੱਚ, ਪੰਥਕ ਲਹਿਰ ਵਿੱਚ ਮੂਹਰੇ ਹੋ ਕੇ ਮਾਲੀ ਯੋਗਦਾਨ ਵੀ ਪਾਇਆ, ਜੇਲ੍ਹਾਂ ਵੀ ਕੱਟੀਆਂ, ਕੁਰਬਾਨੀਆਂ ਵੀ ਕੀਤੀਆਂ ਅਤੇ ਕੌਮ ਨੂੰ ਸੇਧ ਵੀ ਦਿੱਤੀ। ਉਹਨਾਂ ਦੇ ਕੋਲ ਕੋਈ ਵਿਅਕਤੀ ਇਹਨਾਂ ਨੂੰ, ਬਾਲਕ ਸੰਤਾ ਸਿੰਘ ਨੂੰ ਛੱਡ ਗਿਆ। ਉੱਥੋਂ ਦਿੱਲੀਓਂ ਮਾਂ ਪਿਓ ਤੋਂ ਇਜਾਜ਼ਤ ਲੈ ਲਈ ਅਤੇ ਇਹਨਾਂ ਦੇ ਕੋਲ ਛੱਡ ਗਿਆ, ਇਹਨਾਂ ਦੇ ਹਵਾਲੇ ਕਰ ਗਿਆ, ਕਹਿ ਦਈਏ punjabi 'ਚ। ਇਹਨਾਂ ਨੇ ਅੱਗੋਂ ਦੇਖਿਆ ਕਿ ਇਹ ਬੱਚਾ ਜਿਹੜਾ, ਇਹਦੀ ਆਵਾਜ਼ ਬੜੀ ਸੁੰਦਰ ਹੈ, ਬੋਲਚਾਲ 'ਚ ਵੀ ਆਵਾਜ਼ ਬੜੀ ਸੁੰਦਰ ਹੈ ਅਤੇ ਇਸ ਆਵਾਜ਼ ਨੂੰ ਹੁਣ ਇੱਕ ਉਸਤਾਦ ਦੀ ਲੋੜ ਹੈ, ਕਿਉਂਕਿ ਜਦ ਸੋਨਾ ਜ਼ਰੂਰ ਚਾਹੀਦਾ ਸ਼ੁੱਧ, ਸੋਨਾ ਅਗਰ ਸ਼ੁੱਧ ਹੋਵੇ ਉਹਦੇ ਤੋਂ ਫਿਰ ਚੰਗਾ ਉਹਨੂੰ ਉਸਤਾਦ ਕਾਰੀਗਰ ਮਿਲ ਜਾਏ, ਸੁਨਿਆਰ, ਅਤੇ ਉਹ ਉਹਦੇ ਤੋਂ ਫਿਰ ਜੋ ਮਰਜ਼ੀ ਬਣਾ ਸਕਦਾ, ਜਿਹੋ ਜਿਹਾ ਮਰਜ਼ੀ ਜ਼ੇਵਰ, ਚਾਹੇ ਉਹ ਕੈਂਠਾ ਹੋਵੇ, ਚਾਹੇ ਉਹ ਵਾਲੀਆਂ ਹੋਣ, ਚਾਹੇ ਉਹ ਛਾਪਾਂ ਛੱਲੇ ਹੋਣ, ਚਾਹੇ ਉਹ ਲੌਂਗ ਹੋਵੇ, ਚਾਹੇ ਉਹ ਕੜਾ ਹੋਵੇ, ਜੋ ਮਰਜ਼ੀ ਬਣਾ ਸਕਦਾ, ਇਹ ਉਹਦੀ ਕਲਾ ਹੈ। ਫਿਰ ਉਹ ਉਸ ਵੇਲੇ ਬਹੁਤ ਵੱਡੇ ਉਸਤਾਦ ਸਨ ਸੰਗੀਤ ਦੇ, ਕਲਾਸੀਕਲ ਦੇ, ਉਸਤਾਦ ਸਾਈਂ ਦਿੱਤਾ। ਉਸਤਾਦ ਸਾਈਂ ਦਿੱਤਾ ਦਾ ਨਾਂ ਸਾਰੇ ਹਿੰਦੁਸਤਾਨ ਵਿੱਚ ਸੂਰਜ ਵਾਂਗ ਚਮਕਦਾ ਸੀ, ਆਫਤਾਬੇ ਮੌਸੀਕੀ ਜਿਹਨਾਂ ਨੂੰ ਕਹਿੰਦੇ ਆ। ਉਹਨਾਂ ਦੇ ਹਵਾਲੇ ਫਿਰ ਛੋਟਾ ਮੋਟਾ ਉਸਤਾਦ ਨਹੀਂ ਲੱਭਾ। ਇਹ ਪ੍ਰੇਰਨਾ ਅਤੇ ਜਿਹੜਾ ਸੀ ਉੱਦਮ, ਇਹ ਸਾਰਾ sardar ਸੁੰਦਰ ਸਿੰਘ ਮਜੀਠੀਏ ਨੇ ਕੀਤਾ, ਉਹਨਾਂ ਦੇ ਸਦਕਾ ਇਹ ਹੋਇਆ। ਨਹੀਂ ਤਾਂ ਆਮ ਖਾਸ ਨੂੰ ਤਾਂ ਉਹ ਨੇੜੇ ਨਹੀਂ ਸੀ ਲੱਗਣ ਦਿੰਦੇ, ਸੇਝੇ ਕੀਤੇ ਪਰਖ ਕੇ ਚੰਗੀ ਤਰ੍ਹਾਂ ਬਹੁਤੇ ਨੂੰ ਤਾਂ ਨਾਂਹ ਕਰ ਦਿੰਦੇ ਸੀ, ਪਰ ਸਰਦਾਰ ਸੁੰਦਰ ਸਿੰਘ ਜੀ ਦਾ ਇੰਨਾ ਸਤਿਕਾਰ ਸੀ ਮਜੀਠੀਆ ਸਾਹਿਬ ਦਾ ਕਿ ਉਹਨਾਂ ਦੇ ਕਹਿਣ ਤੇ, ਸਿਫਾਰਿਸ਼ ਕਰਨ ਤੇ ਉਹਨਾਂ ਨੇ ਇਹਨੂੰ ਆਪਣਾ ਸ਼ਾਗਿਰਦ ਬਣਾ ਲਿਆ। ਉਸਤਾਦ ਸਾਈਂ ਦਿੱਤਾ ਬਰੇ ਸਗੀਰ ਵਿੱਚ ਜਾਣੇ ਪਛਾਣੇ, ਤੁਹਾਨੂੰ ਦੱਸਿਆ, ਮੰਨੇ ਪਰਮੰਨੇ ਸਨ। ਬੰਬਈ ਵਗੈਰਾ ਜਿੰਨੀਆਂ ਮਹਿਫਲਾਂ ਹੁੰਦੀਆਂ ਸਨ ਸੰਗੀਤ ਦੀਆਂ, ਲਖਨਊ ਹੋਰ, ਤਾਨਸੈਨ ਸੰਗੀਤ ਸਭਾ, ਸਾਰੇ ਪਾਸੇ ਉਹਨਾਂ ਦੀ ਧੁੰਮ ਸੀ। ਤੇ ਉਹ ਸਖਤ ਮਿਜਾਜ਼ ਬੜੇ ਸੀ। ਉਹ ਪਹਿਲਾਂ ਜਦੋਂ ਸਬਕ ਦਿੰਦੇ ਸੀ ਨਾ, ਸਬਕ ਦੇ ਕੇ ਫਿਰ ਉਹ ਸੁਣਦੇ ਸੀ। ਜੇ ਕੋਈ 19-21 ਦੀ ਕਮੀ, ਉਹ ਇੱਕ ਤੂਤ ਦੀ ਛਿੱਟੀ ਹੁੰਦੀ ਸੀ ਉਹਨਾਂ ਕੋਲ, ਉਹਦੇ ਨਾਲ ਜਿਹਨੂੰ ਕਹਿੰਦੇ ਨੇ ਨਾ ਮਾਰ ਵੇ ਚੰਦਰਿਆ ਛਮਕਾਂ, ਉਹ ਛਮਕ ਦੇ ਨਾਲ ਫਿਰ, ਛਮਕ ਪੁਰਾਣਾ ਲਫ਼ਜ਼ ਹੈ, ਪੁਰਾਣੇ ਲਫ਼ਜ਼ ਬਹੁਤ ਸਾਰੇ ਅਲੋਪ ਹੋ ਰਹੇ ਆ, ਸਾਨੂੰ ਉਹ ਲਫ਼ਜ਼ ਸਾਂਭਣੇ ਚਾਹੀਦੇ ਆ। ਉਹ ਛਮਕ ਦੇ ਨਾਲ ਜਾਂ ਛਿੱਟੀ ਕਹਿ ਲਓ ਹੁਣ ਆਪਾਂ, ਇਹ ਵੀ ਕਈਆਂ ਨੂੰ ਛਿੱਟੀ ਦਾ ਵੀ ਨਹੀਂ ਪਤਾ, ਛਟੀ ਦਾ ਵੀ ਨਹੀਂ ਪਤਾ ਤੇ ਛਿੱਟੀ ਦਾ ਵੀ ਨਹੀਂ ਪਤਾ। ਉਹਦੇ ਨਾਲ, ਛਿੱਟੀ ਨਾਲ ਉਸ ਆਪਣੇ ਸ਼ਾਗਿਰਦ ਨੂੰ ਉਹ ਫਿਰ ਝੰਬਿਆ ਕਰਦੇ ਸਨ। ਤੇ ਉਹ ਯਾਨੀ ਇੱਕ ਕਿਸਮ ਦੀ ਸਜ਼ਾ ਦਿੰਦੇ ਸੀ ਜਦੋਂ ਕੋਈ ਗਲਤੀ ਹੋ ਜਾਂਦੀ ਸੀ, ਸੁਰ ਠੀਕ ਨਹੀਂ ਸੀ ਲੱਗਦਾ, ਜਾਂ ਉਹ ਕਹਿੰਦੇ ਸੀ ਜੋ ਮੈਂ ਸਬਕ ਦਿੱਤਾ ਉਹ ਤੂੰ ਪੂਰਾ ਹਿਫਜ਼ ਨਹੀਂ ਕੀਤਾ, ਉਹ ਰਿਆਜ਼ ਨਹੀਂ ਪੂਰਾ ਕੀਤਾ। ਕਿ ਬਹੁਤ ਵਾਰ ਕਈ ਤਾਂ ਸ਼ਾਗਿਰਦ ਛੱਡ ਕੇ ਚਲੇ ਗਏ, ਪਰ ਇਹ ਬਾਲਕ ਲਗਨ ਦਾ ਪੱਕਾ ਸੀ, ਧੁਨ ਦਾ ਪੱਕਾ ਸੀ, ਇਹ ਟਿਕਿਆ ਰਿਹਾ ਬਾਲਕ ਸੰਤਾ ਸਿੰਘ, ਤੇ ਮਾਰ ਵੀ ਝੱਲਦਾ ਰਿਹਾ ਤੇ ਸਬਕ ਵੀ ਲੈਂਦਾ ਰਿਹਾ, ਤੇ ਦਿਨੋਂ ਦਿਨ ਇਹਦੀ ਕਲਾ ਵਿੱਚ ਹੋਰ ਨਿਖਾਰ ਆਉਂਦਾ ਗਿਆ, ਕਿਉਂਕਿ ਆਵਾਜ਼ ਤਾਂ ਪਹਿਲਾਂ ਹੀ ਬਹੁਤ ਵਧੀਆ ਸੀ। ਇਹ ਗੱਲ ਉਸਤਾਦ ਜੀ ਨੇ, ਉਸਤਾਦ ਸਾਈਂ ਦਿੱਤਾ ਜੀ ਨੇ ਉਦੋਂ ਹੀ ਤਸਲੀਮ ਕਰ ਲਈ ਸੀ ਭਈ ਆਵਾਜ਼ ਨੂੰ ਘੜਨ ਦੀ ਲੋੜ ਹੈ, ਆਵਾਜ਼ ਤਾਂ ਇੱਕ ਬੁਲੰਦੀਆਂ ਤੱਕ ਜਾਏਗੀ। ਔਰ ਵਾਕਈ ਇਹ ਕਰਿਸ਼ਮਾ ਫਿਰ ਹੋਇਆ। ਅੱਛਾ, ਫਿਰ ਉਹਨਾਂ ਨੇ ਐਂ ਤਿਆਰ ਕੀਤਾ ਸੰਗੀਤ ਦੀਆਂ ਬਾਰੀਕੀਆਂ, ਵੱਖ ਵੱਖ ਰਾਗਾਂ ਦੇ ਪ੍ਰਕਾਰ ਉਹ ਸਮਝਾਏ, ਪ੍ਰੈਕਟੀਕਲੀ ਉਹਨਾਂ ਨੂੰ ਸਿੱਖਿਆ ਦੇ ਕੇ ਉਹਨਾਂ ਤੋਂ ਸੁਣਦੇ, ਫਿਰ ਆਪਣੀ ਮੋਹਰ ਲਾ ਦਿੰਦੇ ਵੀ ਠੀਕ ਹੈ, ਅਗਲਾ ਸਬਕ ਲਓ। ਬਹੁਤ ਤਿਆਰੀ ਕਰਵਾਈ। ਜਦੋਂ ਇੱਕ ਨਗੀਨਾ ਬਣ ਕੇ ਤਿਆਰ ਹੋ ਗਿਆ, ਫਿਰ ਵਿਛੜਨ ਦਾ ਸਮਾਂ ਆ ਗਿਆ। ਉਸਤਾਦ ਜੀ ਨੂੰ ਇਹ ਮਹਿਸੂਸ, ਇਹ ਰੱਬੀ ਲੋਕ ਹੁੰਦੇ ਨੇ ਕਲਾਕਾਰ, ਉਹਨਾਂ ਨੂੰ ਉਮਰ ਵਡੇਰੀ ਸੀ, ਉਹਨਾਂ ਨੇ ਕਿਹਾ ਮੈਂ ਹੁਣ ਨਦੀ ਕਿਨਾਰੇ ਰੁਕਣਾ ਹੈ ਤੇ ਮੈਂ ਹੁਣ ਥੋੜ੍ਹੇ ਸਮੇਂ ਦਾ ਹੀ ਹਾਂ ਸੰਸਾਰ ਵਿੱਚ ਮਹਿਮਾਨ, ਤੇ ਵਿਛੜਨ ਦਾ ਸਮਾਂ ਆ ਗਿਆ, ਤੇ ਤੂੰ ਮੇਰੀਆਂ ਝਿੜਕਾਂ। ਉਹਨਾਂ ਨੇ ਅਖੀਰ ਸਮੇਂ ਦੇਖੋ ਕੀ ਵੈਰਾਗ ਵਿੱਚ ਕਿਹਾ ਉਸਤਾਦ ਸਾਈਂ ਦਿੱਤਾ ਸਾਹਿਬ ਨੇ, ਕਿ ਅੱਖਾਂ 'ਚ ਉਹਨਾਂ ਦੇ ਹੰਝੂ ਆ ਗਏ ਜਦੋਂ ਤੋਰਨ ਲੱਗੇ, ਅਸੀਸ ਦੇ ਕੇ, ਆਪਣਾ ਥਾਪੜਾ ਦੇ ਕੇ, ਨਵਾਜ਼ਿਸ਼ ਕਰਕੇ, ਮਿਹਰ ਕਰਕੇ ਅਤੇ ਆਪਣਾ ਸਭ ਕੁਝ ਕਹਿੰਦੇ ਮੈਂ ਤੈਨੂੰ ਦੇ ਦਿੱਤਾ, ਮੇਰੇ ਸਾਰੇ ਸ਼ਾਗਿਰਦਾਂ 'ਚੋਂ ਤੂੰ ਮੈਨੂੰ ਚੰਗਾ ਲੱਗਾ, ਮੈਂ ਬੱਚਾ ਆਪਣਾ ਸਭ ਕੁਝ ਤੈਨੂੰ ਦੇ ਦਿੱਤਾ, ਇਹਨੂੰ ਸੰਭਾਲ ਕੇ ਰੱਖੀਂ ਕਿ ਦੁਨੀਆ ਵਿੱਚ ਤੇਰਾ ਬਹੁਤ ਵੱਡਾ ਅੱਲਾ ਦੇ ਫਜ਼ਲ ਕਰਮ ਨਾਲ ਨਾਂ ਪੈਦਾ ਹੋਵੇਗਾ। ਅਤੇ ਮੈਂ ਸਖਤ ਮਿਜਾਜ਼ ਰਿਹਾ, ਮੇਰੀਆਂ ਝਿੜਕਾਂ ਵੱਲ ਅਤੇ ਮੇਰੀ ਮਾਰ ਨੂੰ ਨਾ ਚੇਤੇ ਰੱਖੀਂ, ਮੇਰੇ ਪਿਆਰ ਨੂੰ ਚੇਤੇ ਰੱਖੀਂ। ਇਹ ਕਹਿੰਦੇ ਹੋਏ ਉਹ ਵੈਰਾਗ ਵਿੱਚ ਆ ਗਏ ਅਤੇ ਹੰਝੂ ਪਲ ਪਲ ਵਗਣ ਲੱਗੇ ਅਤੇ ਉਹਨਾਂ ਨੇ ਉਸਤਾਦ ਜੀ ਨੂੰ ਨਮਸਕਾਰ ਕਰਕੇ ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ ਛੁੱਟੀ ਲਈ। ਉਦੋਂ ਉਹਨਾਂ ਦੀ ਉਮਰ ਜਿਹੜੀ ਸੀ ਉਹ 14 ਸਾਲ ਦੀ ਸੀ, 14 ਸਾਲ, 14 ਈਅਰਸ, ਜਦੋਂ ਉਹਨਾਂ ਨੇ ਉਸਤਾਦ ਆਪਣੇ ਮਹਾਨ ਫਨਕਾਰ ਉਸਤਾਦ ਸਾਈਂ ਦਿੱਤਾ ਜੀ ਤੋਂ ਰੁਖਸਤ ਲਈ। ਅਤੇ ਉਦੋਂ ਬਾਅਦ ਉਹ ਫਿਰ ਹਰਿਮੰਦਰ ਸਾਹਿਬ ਰਾਗੀ ਲੱਗਣ ਲਈ ਗਏ। ਉੱਥੇ ਬਕਾਇਦਾ ਟੈਸਟ ਹੁੰਦਾ, ਸੁਣਿਆ ਜਾਂਦਾ। ਉਹ 14 ਸਾਲ ਦੀ ਉਮਰ ਜਦੋਂ ਟੈਸਟ ਦੇਣ ਗਏ ਅਤੇ ਉਹ ਸਾਰੇ ਟੈਸਟ ਵਿੱਚ ਜਿੱਥੇ ਹਿੰਦੁਸਤਾਨ ਦੇ ਕਈ ਇਲਾਕਿਆਂ ਤੋਂ ਰਾਗੀ ਆਏ ਹੋਏ ਸਨ ਲੱਗਣ ਵਾਸਤੇ, ਇਹ 14 ਸਾਲ ਦਾ ਜਿਹੜਾ ਬੱਚਾ ਸੀ, ਬਾਲਕ ਸੀ, ਸਿੱਖਿਆ ਹੋਇਆ, ਚੰਡਿਆ ਹੋਇਆ ਕਾਮਲ ਉਸਤਾਦ ਦਾ, ਇਹ ਤਾਂ ਮੈਨੂੰ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਇਹ ਅਵਲ ਦਰਜੇ 'ਤੇ ਆ। ਉਹਦੇ ਵਿੱਚ 60 ਜਿਹੜੇ ਸੀ ਰਾਗੀ ਜਥਿਆਂ ਨੇ ਜਾਂ ਗੁਣੀ ਜਨਾਂ ਨੇ ਟੈਸਟ ਦਿੱਤਾ। ਸਭ ਤੋਂ ਪਹਿਲਾ ਨੰਬਰ ਜਿਹੜਾ ਸੀ ਉਹ ਬਾਲਕ ਸੰਤਾ ਸਿੰਘ ਦਿੱਲੀ ਵਾਲੇ ਦਾ ਸੀ, ਜਿਹੜਾ ਗਰੀਬੀ 'ਚੋਂ ਉੱਠ ਕੇ ਗਰੀਬੀ ਮੈਂ ਨਾਮ ਪੈਦਾ ਕਰ, ਉਹਨਾਂ ਨੇ ਨਾਮ ਇੱਕ ਕਿਸਮ ਦਾ ਪਹਿਲਾ ਸਟੈਪ ਇਹ ਸੀ ਬਹੁਤ ਵੱਡਾ ਕਿ 60 ਜਥਿਆਂ ਵਿੱਚੋਂ ਪਹਿਲੇ ਨੰਬਰ 'ਤੇ ਆਉਣਾ ਬਿਨਾਂ ਕਿਸੇ ਸਿਫਾਰਸ਼ ਦੇ। ਅੱਜ ਕੱਲ੍ਹ ਤਾਂ ਬਹੁਤ ਕੁਝ ਚੱਲਦਾ, ਇਹ ਇਸ ਪਾਸੇ ਮੈਂ ਨਹੀਂ ਜਾਂਦਾ। ਅਤੇ ਫੇਅਰ ਐਂਡ ਨਿਆਂਪੂਰਨ ਜਿਹੜੀ ਸੀ ਉਹ ਚੋਣ ਹੋਈ। ਫਿਰ ਉਸ ਤੋਂ ਬਾਅਦ ਇਹਨਾਂ ਦਾ ਜਥਾ ਬਣਿਆ, ਇਹਨਾਂ ਨੇ ਸੇਵਾ ਨਿਭਾਈ ਅਤੇ ਕੁਝ ਸਮਾਂ ਇਹਨਾਂ ਨੇ ਸਿੱਖ ਜਿਹੜਾ ਸੈਂਟ ਯਤੀਮਖਾਨਾ ਉੱਥੇ ਵੀ ਸਿੱਖਿਆ ਗ੍ਰਹਿਣ ਕੀਤੀ ਹੈ। ਇਹ ਅਜਿਹਾ ਵੀ ਕਿਹਾ ਜਾਂਦਾ, ਕੁਝ ਲੋਕਾਂ ਵੱਲੋਂ ਲਿਖਤਾਂ ਵੀ ਇਹੋ ਜਿਹੀਆਂ ਮਿਲਦੀਆਂ ਨੇ। ਇਸ ਤੋਂ ਬਾਅਦ ਫਿਰ ਇਹਨਾਂ ਦਾ ਬਕਾਇਦਾ ਜਥਾ ਜਿਹੜਾ ਸੀ ਉਹ ਬਣ ਗਿਆ। ਦਿੱਲੀ ਇਹਨਾਂ ਨੇ ਨਿਵਾਸ ਰੱਖਣਾ ਸ਼ੁਰੂ ਕੀਤਾ ਕਿਉਂਕਿ ਦਿੱਲੀ ਇਹਨਾਂ ਦਾ ਘਰ ਸੀ। ਇਹਨਾਂ ਦੇ ਇੱਕ ਭਰਾ ਸਨ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ। ਕਿਆ ਬੁਲੰਦ ਆਵਾਜ਼ ਸੀ, ਕੈਸਾ ਸੁਰੀਲਾ ਗਾਉਂਦੇ ਸਨ।
ਇਹਨਾਂ ਨੂੰ ਪੰਥ ਰਤਨ ਮਾਸਟਰ ਤਾਰਾ ਸਿੰਘ ਜੀ, ਜਿਹੜੇ ਕਿ ਉਸ ਵੇਲੇ ਸਰਵੇ ਸਰਵਾ ਆਗੂ ਸਨ ਸਿੱਖਾਂ ਦੇ, ਨਿਰਵਿਵਾਦ ਆਗੂ, ਯਾਨੀ ਬਹੁਤ ਬੇਦਾਗ ਆਗੂ ਸਨ ਮਾਸਟਰ ਤਾਰਾ ਸਿੰਘ ਜੀ। ਇਹ ਵੀ ਮੰਗ ਉੱਠ ਰਹੀ ਹੈ ਕਿ ਜਣੇ ਖਣੇ ਨੂੰ ਭਾਰਤ ਰਤਨ ਦਿੱਤਾ ਜਾਂਦਾ। ਮਾਸਟਰ ਤਾਰਾ ਸਿੰਘ ਜਿਹੜੀ ਦੇਣ ਹੈ, ਜੇ ਅੱਧਾ ਹਿੰਦੁਸਤਾਨ ਪਾਕਿਸਤਾਨ 'ਚ ਜਾਣੋਂ ਬਚ ਗਿਆ ਤੇ ਇਹ ਮਾਸਟਰ ਤਾਰਾ ਸਿੰਘ ਨੂੰ ਕਈ ਤਾਂ ਗਲਤੀ ਕਹਿੰਦੇ ਉਹਨਾਂ ਨੇ ਕੀਤੀ ਹੈ, ਪਰ ਉਹਨਾਂ ਨੇ ਦੇਸ਼ ਭਗਤੀ ਦਾ ਸਬੂਤ ਦਿੱਤਾ ਉਸ ਵੇਲੇ। ਅੱਧਾ ਭਾਰਤ ਜੇ ਉਧਰ ਜਾਣ ਤੋਂ ਬਚ ਗਿਆ ਇਲਾਕੇ, ਇਹ ਮਾਸਟਰ ਤਾਰਾ ਸਿੰਘ ਦੀ ਦੇਸ਼ ਭਗਤੀ ਸੀ, ਜਿਸ ਕਰਕੇ ਇਹ ਮੰਗ ਉੱਠ ਰਹੀ ਹੈ ਕਿ ਉਹਨਾਂ ਨੂੰ ਭਾਰਤ ਰਤਨ ਇਜਾਜ਼ਤ ਜਿਹੜਾ ਦੇ ਕੇ ਮਰਨੋਪਰੰਤ ਵੀ ਦਿੱਤਾ ਜਾਂਦਾ, ਜਿਵੇਂ ਹੁਣ ਦਿੱਤਾ ਗਿਆ ਆਪਣੇ ਇੱਕ ਪੁਰਾਣੀ ਜਿਹੜੀ ਸੀ ਅਦਾਕਾਰਾ ਫਿਲਮ ਦੀ, ਉਹਨੂੰ ਦਿੱਤਾ ਗਿਆ ਨੂਤਨ ਨੂੰ। ਇਹ ਮੰਗ ਉੱਠ ਰਹੀ ਹੈ। ਅਤੇ ਮਾਸਟਰ ਤਾਰਾ ਸਿੰਘ ਹਮੇਸ਼ਾ, ਅਸੀਂ ਯਮੁਨਾ ਨਗਰ ਹੁੰਦੇ ਸੀ, ਉਦੋਂ ਪੰਜਾਬ ਦਾ ਹਿੱਸਾ ਸੀ ਯਮੁਨਾ ਨਗਰ ਜਗਾਧਰੀ, ਉੱਥੇ ਮਾਸਟਰ ਤਾਰਾ ਸਿੰਘ ਜੀ ਆਮ ਆਇਆ ਕਰਦੇ ਸਨ ਅਤੇ ਅਸੀਂ ਵੀ ਸੁਣਨ ਚਲੇ ਜਾਂਦੇ ਸੀ ਕਾਨਫਰੰਸ, ਕਿਉਂਕਿ ਸ਼ੌਕ ਸੀ ਅਕਾਲੀਆਂ ਦੀਆਂ ਤਕਰੀਰਾਂ ਸੁਣਨ ਦਾ। ਬਹੁਤ ਵਧੀਆ ਵਧੀਆ ਬੁਲਾਰੇ ਨਾਲ ਆਉਂਦੇ ਸਨ। ਆਪ ਤਾਂ ਏਡੇ ਅੱਛੇ ਬੁਲਾਰੇ ਨਹੀਂ ਸਨ, ਪਰ ਕੇਹਰ ਸਿੰਘ ਵੈਰਾਗੀ ਵਰਗੇ ਬੁਲਾਰੇ ਉਹਨਾਂ ਦੇ ਨਾਲ ਹੁੰਦੇ ਸਨ। ਉਹਨਾਂ ਨੂੰ ਸੁਣਨ ਨੂੰ ਬੜਾ ਮਨ ਕਰਦਾ ਸੀ ਅਤੇ ਨਾਲ ਕੀਰਤਨ। ਉਹ ਭਾਈ ਸੰਤਾ ਸਿੰਘ ਨੂੰ ਜਿਹੜੀ ਵੱਡੀ ਅਕਾਲੀ ਕਾਨਫਰੰਸ ਹੁੰਦੀ ਸੀ, ਉਹ ਉੱਥੇ ਭਾਈ ਸੰਤਾ ਸਿੰਘ ਨੂੰ ਨਾਲ ਜ਼ਰੂਰ ਉਹ ਕਹਿੰਦੇ ਸੀ ਵੀ ਉਹ ਜ਼ਰੂਰ ਹੋਣੇ ਚਾਹੀਦੇ ਆ। ਉਹਨਾਂ ਦਾ ਕੀਰਤਨ ਉੱਥੇ ਪਹਿਲੀ ਵਾਰੀ ਮੈਂ ਸੁਣਿਆ ਭਾਈ ਸੰਤਾ ਸਿੰਘ ਜੀ ਦਾ। ਅਤੇ ਫਿਰ ਉਸ ਤੋਂ ਬਾਅਦ ਕਾਫੀ ਲੰਮਾ ਸਮਾਂ ਇਹ ਜਥਾ ਇਕੱਠੇ ਕੀਰਤਨ ਕਰਦਾ ਰਿਹਾ। ਉਸ ਤੋਂ ਬਾਅਦ ਭਾਈ ਸ਼ਮਸ਼ੇਰ ਸਿੰਘ ਜੀ ਅੱਡ ਹੋ ਗਏ। ਇੱਕ ਇਹਨਾਂ ਦੇ ਹੋਰ ਭਰਾ ਸਨ, ਉਹਨਾਂ ਦੇ ਲੜਕੇ ਜਿਹੜੇ ਨੇ, ਯਾਨੀ ਭਾਈ ਸੰਤਾ ਸਿੰਘ ਦੇ ਭਤੀਜੇ, ਉਹ ਹੁਣ delhi ਗੁਰਦੁਆਰਾ ਕਮੇਟੀ ਦੇ ਬਕਾਇਦਾ ਹਜ਼ੂਰੀ ਰਾਗੀ ਨੇ ਲੰਮੇ ਸਮੇਂ ਤੋਂ, ਭਾਈ ਹਰਜੀਤ ਸਿੰਘ, ਗੁਰਦੀਪ ਸਿੰਘ, ਬਹੁਤ ਵਧੀਆ ਤਿੰਨੇ ਹੀ ਭਰਾ ਨੇ। ਅਤੇ ਉਹ ਉਹਨਾਂ ਦੀ ਤੀਸਰੇ ਭਰਾ ਦੇ ਫਿਰ ਜਿਹੜਾ ਭਾਈ ਸ਼ਮਸ਼ੇਰ ਸਿੰਘ ਦੇ ਅੱਡ ਹੋਣ ਤੋਂ ਬਾਅਦ ਭਾਈ ਸੰਤਾ ਸਿੰਘ ਦੇ ਨਾਲ ਲੱਗਾ, ਉਹ ਉਹਦੇ ਸੁਪੁੱਤਰ ਨੇ। ਉਹ ਵੀ ਉਹਨਾਂ ਕੋਲ ਵੀ ਉਹੀ ਸ਼ੈਲੀ ਹੈ, ਉਹੀ ਅੰਦਾਜ਼ ਹੈ, ਉਹੀ ਕੀਰਤਨ ਦਾ ਢੰਗ ਹੈ, ਉਹੀ ਸਾਹਿਤ ਹੈ, ਉਹੀ ਟਿਕਾਓ ਹੈ, ਉਹੀ ਸੁਰਾਂ ਦੀ ਸ਼ਾਹਕਾਰੀ ਹੈ, ਉਹੀ ਅੰਦਾਜ਼ ਹੈ। ਅਤੇ ਜਿਵੇਂ ਕੀਰਤਨ ਇਸ ਤਰ੍ਹਾਂ ਸੀ ਭਾਈ ਸੰਤਾ ਸਿੰਘ ਜੀ ਦਾ, ਜਿਵੇਂ ਇੱਕ ਤਾਂ ਹੁੰਦਾ ਨਾ ਮੀਂਹ ਤਾਬੜਤੋੜ ਆਉਂਦਾ ਅਤੇ ਉਹ ਹੱਦਾਂ ਬੰਨੇ ਭੰਨ ਕੇ ਅਤੇ ਕੋਠੇ ਢਾਹ ਦਿੰਦਾ। ਇੱਕ ਹੁੰਦਾ ਰਸਵਾਂ ਜਿਹਾ ਮੀਂਹ ਪੈਂਦਾ, ਝਿਮ ਝਿਮੇ ਝਿਮ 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 ਵਰਸੇ ਅੰਮ੍ਰਿਤ ਧਾਰਾ ਰਾਮ। ਇਸ ਤਰ੍ਹਾਂ ਇਹ ਜਿਵੇਂ ਮਿੱਠਾ ਮਿੱਠਾ ਮੀਂਹ ਪੈਂਦਾ, ਇਸ ਤਰ੍ਹਾਂ ਦਾ ਉਹਨਾਂ ਦਾ ਕੀਰਤਨ ਸੀ, ਬਹੁਤ ਆਤਮਾ ਨੂੰ ਸਕੂਨ ਦੇਣ ਵਾਲਾ। ਆਵਾਜ਼ ਉਹਨਾਂ ਦੀ ਬਾਰੀਕ ਸੀ, ਤੇ ਬਹੁਤ ਉੱਚੀ ਪਿੱਚ ਤੇ ਗਾਉਂਦੇ ਸਨ, ਉੱਚੀ ਪਿੱਚ ਤੇ। ਇੱਥੇ ਗਾਉਣਾ ਯਾਨੀ ਤਾਰ ਸਪਤਕ ਤੱਕ ਪਹੁੰਚ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਇੱਕ ਵਾਰੀ ਹੁਣ ਗ੍ਰੇਟਨੈਸ ਦੀ ਗੱਲ ਦੱਸਾਂ, ਇੱਕ ਵਾਰੀ ਉਹਨਾਂ ਦੀ ਸ਼ਬਦਾਂ ਦੀ ਰਿਕਾਰਡਿੰਗ ਬਹੁਤ ਸਾਰੇ ਅੱਛਾ ਫਿਰ ਜਿਹੜੀਆਂ HMV company, Columbia company, ਉਹਨੇ ਉਹਨਾਂ ਦੇ ਤਵੇ ਭਰੇ। ਭਾਈ ਸਾਹਿਬ ਭਾਈ ਸੰਤਾ ਸਿੰਘ ਜੀ ਦੇ ਜਿਹੜੇ ਆਮ ਸ਼ਬਦ ਗਾਏ ਹੋਏ ਬਹੁਤ ਜ਼ਿਆਦਾ ਪ੍ਰਸਿੱਧ ਹੋਏ, ਜਿਹੜੇ ਰੇਡੀਓ ਤੋਂ ਜਲੰਧਰ ਮੈਨੂੰ ਪਤਾ ਆਲ india ਰੇਡੀਓ ਤੋਂ ਉਦੋਂ ਉਹਨਾਂ ਦੇ ਸ਼ਬਦ ਜ਼ਿਆਦਾ ਵੱਜਦੇ ਹੁੰਦੇ ਸਨ ਅਰਾਧਨਾ ਪ੍ਰੋਗਰਾਮ 'ਚ ਕਿ ਹੋਰ ਸਮਿਆਂ 'ਤੇ ਵੀ। ਇੱਕ ਤਾਂ ਫਿਰ delhi ਰੇਡੀਓ ਦੇ ਵੀ ਉਹ ਅਪਰੂਵਡ ਰਾਗੀ ਸਨ ਅਤੇ ਜਦੋਂ ਵੀ ਕੋਈ ਵੱਡਾ ਆਗੂ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਜਾਂ ਹੋਰ ਜਿਹੜੇ, ਉਹ ਇੱਕ ਪ੍ਰੋਟੋਕੋਲ ਹੈ ਕਿ ਜਦੋਂ ਉਹ ਇੰਨੇ ਦਿਨਾਂ ਦਾ ਸੋਗ ਜਦੋਂ ਉਹ ਵਿਛੋੜਾ ਦੇ ਜਾਂਦੇ ਨੇ, ਉਦੋਂ ਬਾਅਦ ਫਿਰ ਭਗਤੀ ਸੰਗੀਤ ਚੱਲਦਾ, ਚਾਹੇ ਉਹ ਕੁਰਾਨ ਸ਼ਰੀਫ ਦੇ ਵਿੱਚੋਂ ਆਇਤਾਂ ਦਾ ਪਾਠ ਹੋਵੇ, ਚਾਹੇ ਉਹ ਪਵਿੱਤਰ ਰਮਾਇਣ 'ਚੋਂ ਪਾਠ ਹੋਵੇ, ਪਵਿੱਤਰ ਗ੍ਰੰਥ ਗੀਤਾ ਗਿਆਨ ਦਾ ਸਮੁੰਦਰ ਉਹਦੇ 'ਚੋਂ ਪਾਠ ਹੋਵੇ, ਚਾਹੇ ਬਾਈਬਲ 'ਚੋਂ ਹੋਵੇ ਅਤੇ ਚਾਹੇ ਗੁਰਬਾਣੀ ਦਾ ਕੀਰਤਨ ਹੋਵੇ। ਕੀਰਤਨ ਲਈ ਭਾਈ ਅਵਤਾਰ ਸਿੰਘ ਗੁਰਚਰਨ ਸਿੰਘ delhi ਅਤੇ ਭਾਈ ਸੰਤਾ ਸਿੰਘ ਜੀ ਪਹਿਲੇ ਨੰਬਰ 'ਤੇ। ਇਹਨਾਂ ਦੇ ਸ਼ਬਦ ਮੈਨੂੰ ਯਾਦ ਹੈ ਵੈਰਾਗ ਵਿੱਚ ਐਸਾ ਪੜ੍ਹਦੇ ਸਨ, ਉਹ ਇਹਨਾਂ ਦੇ ਸ਼ਬਦ ਰਿਕਾਰਡ ਕੀਤੇ ਹੋਏ ਉਹੀ ਲੱਗਦੇ ਸਨ ਕਿ ਜਿਹੜੇ ਸ਼ਬਦ ਬਹੁਤ ਪ੍ਰਸਿੱਧ ਹੋਏ। ਇੱਕ ਤਾਂ ਸਾਧੋ ਗੋਬਿੰਦ ਕੇ ਗੁਣ ਗਾਓ, ਇੱਕ ਸਾਜਨ ਦੇਸ ਵਿਦੇਸੀ ਜਿਹੜੇ ਸਾਨੇੜੇ ਦੇਂਦੀ, ਇੱਕ ਭਿੰਨੀ ਰਹਿਣੜੀਏ ਚਮਕਣ ਤਾਰੇ, ਇੱਕ ਹੱਥ ਨਾ ਲਾਈ ਕੁਸੰਬੜੇ ਜਲ ਜਾਸੀ ਢੋਲਾ। ਕਿੰਨੇ ਕੁ ਸ਼ਬਦਾਂ ਦਾ ਮੈਂ ਜ਼ਿਕਰ ਕਰਾਂ। ਮੇਰ ਕਰੋੜ ਤਿੰਤੇ ਮੋ ਜਾਏ ਗਰੀਬ ਨਵਾਜਨ ਦੂਸਰ ਤੋਸੋ, ਇਹ ਦਸਵੇਂ ਪਾਤਸ਼ਾਹ ਦਾ ਕੰਪੋਜੀਸ਼ਨ ਹੈ, ਉਹਨਾਂ ਦੀ ਰਚਨਾ ਹੈ। ਇਹਨੂੰ ਵੀ ਉਹਨਾਂ ਨੇ ਵਿਲੱਖਣ ਢੰਗ ਵਿੱਚ ਗਾਇਆ। ਅਨੇਕਾਂ ਸ਼ਬਦ ਨੇ ਜਿਹੜੇ ਭਾਈ ਸੰਤਾ ਸਿੰਘ ਨੇ ਐਸੇ ਤਰੀਕੇ ਨਾਲ ਗਾਇਆ। ਇਹਨਾਂ ਦਾ ਗਾਇਨ, ਇਹਨਾਂ ਦੇ ਗਾਏ ਸ਼ਬਦ ਲਤਾ ਮੰਗੇਸ਼ਕਰ ਜੀ ਨੇ ਜਦੋਂ, ਜਿਹੜੇ ਦੇਸ਼ ਵਿੱਚ ਬਹੁਤ ਵੱਡਾ ਮੁਕਾਮ ਸੰਗੀਤ ਦੀ ਦੁਨੀਆ ਵਿੱਚ ਰੱਖਦੇ, ਸੰਗੀਤ ਦੀ ਯਾਨੀ ਸਰਸਵਤੀ ਦੀ ਦੇਵੀ ਕਿਹਾ ਜਾਂਦਾ ਉਹਨਾਂ ਨੂੰ, ਔਰ ਹੈ ਵੀ ਸਨ ਸਹੀ ਮਾਇਨੇ 'ਚ। ਉਹਨਾਂ ਨੇ ਜਦੋਂ ਉਹਨਾਂ ਦੀ ਆਵਾਜ਼ ਸੁਣੀ ਤੇ ਮਿਲਣ ਦੀ ਇੱਛਾ ਜ਼ਾਹਰ ਕੀਤੀ ਤੇ ਕੁਦਰਤੀ ਭਾਈ ਸਾਹਿਬ ਬੰਬਈ ਗਏ ਹੋਏ ਸਨ ਤੇ ਉੱਥੇ ਫਿਰ ਕਹਿੰਦੇ ਨੇ ਕਿ ਲਤਾ ਮੰਗੇਸ਼ਕਰ ਜੀ ਨੇ ਇਹਨਾਂ ਨੂੰ ਸਪੈਸ਼ਲ ਬੇਨਤੀ ਕਰਕੇ ਆਪਣੇ ਘਰ ਆਉਣ ਲਈ ਆਖਿਆ। ਭਾਈ ਸੰਤਾ ਸਿੰਘ ਜੀ, ਇਹ ਇਤਿਹਾਸਕ ਗੱਲ ਹੈ ਔਰ ਤੁਹਾਨੂੰ ਸੁਣ ਕੇ ਮਾਣ ਹੋਵੇਗਾ।
ਉਹ ਜ਼ਮਾਨਾ ਦੇਖੋ, ਉਸ ਜ਼ਮਾਨੇ 'ਚ ਇਹ ਕਿੰਨੀ ਕਦਰ ਸੀ। ਭਾਈ ਸੰਤਾ ਸਿੰਘ ਜੀ ਗਏ ਤੇ ਉਹਨਾਂ ਨੇ ਫਿਰ ਗੱਲਾਂ ਬਾਤਾਂ ਤੋਂ ਬਾਅਦ ਜਦੋਂ ਜਾਣ ਲੱਗੇ, ਪ੍ਰਸ਼ਾਦਾ ਛਕਾਇਆ ਉਹਨਾਂ ਨੇ ਤੇ ਗੱਲਾਂ ਬਾਤਾਂ ਕੀਤੀਆਂ, ਬਹੁਤ ਖੁਸ਼ ਹੋਏ। ਤੇ ਜਾਣ ਲੱਗੇ ਉਸ ਸਮੇਂ, ਉਹ ਸਮਾਂ ਦੇਖੋ ਪੈਸੇ ਦੀ ਕਿੰਨੀ ਕੀਮਤ ਸੀ, 5000 ਰੁਪਈਆ। ਇੱਕ ਤਾਂ ਨਿਵ ਕੇ ਉਹ ਥੋੜ੍ਹਾ ਜਿਹਾ ਸਤਿਕਾਰ ਦੇਣ ਲੱਗੇ ਤੇ ਭਾਈ ਸੰਤਾ ਸਿੰਘ ਜੀ ਨੇ ਉਹਨਾਂ ਨੂੰ ਉੱਥੇ ਰੋਕ ਦਿੱਤਾ। ਕਹਿੰਦੇ ਤੁਸੀਂ ਤਾਂ ਆਪ ਸੁਰਾਂ ਦੀ ਸ਼ਹਿਜ਼ਾਦੀ ਹੋ, ਬਹੁਤ ਮਹਾਨ ਫਨਕਾਰਾ ਹੋ ਹਿੰਦੁਸਤਾਨ ਦੀ, ਤੁਹਾਨੂੰ ਇੱਦਾਂ ਕਰਨਾ ਸ਼ੋਭਾ ਨਹੀਂ ਦਿੰਦਾ, ਮੈਂ ਨਾਚੀਜ਼ ਹਾਂ। ਉਹ ਕਹਿੰਦੇ ਤੁਹਾਡੀ ਇਹ ਉੱਚਤਾ ਹੈ ਕਿ ਤੁਹਾਡੀ ਨਿਮਰਤਾ ਹੈ, ਤੁਹਾਡੇ ਗਾਇਨ ਦੇ ਨਾਲ ਨਾਲ ਤੁਹਾਡੇ ਵਿੱਚ ਮਨੁੱਖੀ ਖੂਬੀਆਂ ਵੀ ਮੈਨੂੰ ਬਹੁਤ ਨਜ਼ਰ ਆਈਆਂ। ਤੇ 5000 ਰੁਪਈਆ ਭਾਈ ਸਾਹਿਬ ਨੂੰ ਉਹਨਾਂ ਨੇ ਸਤਿਕਾਰ ਵਜੋਂ ਨਜ਼ਰਾਨਾ ਭੇਟ ਕੀਤਾ। ਇਹ ਆਪਣੇ ਆਪ ਵਿੱਚ ਇਤਿਹਾਸਕ ਦਸਤਾਵੇਜ਼ ਹੈ। ਜਿਨ੍ਹਾਂ ਨੇ ਸੰਗੀਤ ਬਾਰੇ ਬਹੁਤ ਕੁਝ ਲਿਖਿਆ ਹੈ, sardar ਬਲਬੀਰ ਸਿੰਘ ਜੀ ਕਮਲ ਯੂਕੇ 'ਚ ਰਹਿੰਦੇ ਨੇ ਤੇ sardar ਹਰਜਾਪ ਸਿੰਘ ਜੀ ਔਜਲਾ ਜਿਹੜੇ ਅਮਰੀਕਾ 'ਚ ਰਹਿੰਦੇ ਸਨ ਪਹਿਲਾਂ, ਅੱਜ ਕੱਲ੍ਹ ਉਹ ਹਿੰਦੁਸਤਾਨ 'ਚ chandigarh ਇੱਥੇ ਰਹਿੰਦੇ ਪੰਜਾਬ 'ਚ। ਔਰ ਬਹੁਤ ਸਮਝ ਹੈ ਦੋਹਾਂ ਵਿਅਕਤੀਆਂ ਦੀ, ਕਮਾਲ ਦੀ ਜਾਣਕਾਰੀ ਹੈ ਸੰਗੀਤ ਬਾਰੇ ਔਰ ਇਹਨਾਂ ਕੋਮਲ ਕਲਾਵਾਂ ਬਾਰੇ, ਉਹਨਾਂ ਦੀਆਂ ਲਿਖਤਾਂ ਵਿੱਚ ਵੀ ਇਹਦਾ ਜ਼ਿਕਰ ਮਿਲਦਾ। ਇਹ ਫਿਰ ਭਾਈ ਸੰਤਾ ਸਿੰਘ ਜੀ ਇਸ ਤਰ੍ਹਾਂ ਲੰਮਾ ਸਮਾਂ ਸੇਵਾ ਕਰਦੇ ਰਹੇ ਵੱਖ ਵੱਖ। ਫਿਰ ਉਹ delhi ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸੀ ਉਹਦੇ ਬਕਾਇਦਾ ਮੁਲਾਜ਼ਮ ਬਣ ਗਏ। ਲੰਮਾ ਸਮਾਂ ਉਹਨਾਂ ਨੇ ਗੁਰਦੁਆਰਾ, ਇਹ ਜਿਹੜੀ delhi ਕਮੇਟੀ ਹੁੰਦੀ ਹੈ ਇਹਦੇ ਜਥੇ ਜਿਹੜੇ ਨੇ ਉਹ delhi ਦੇ ਸਾਰੇ ਗੁਰਦੁਆਰਾ ਸਾਹਿਬਾਨ ਤਾਂ ਨਹੀਂ ਕਰਦੇ, ਤਿੰਨ ਮੇਨ ਅਸਥਾਨ ਜਿਹੜੇ ਹੁੰਦੇ ਨੇ ਵੱਖ ਵੱਖ ਸਮੇਂ 'ਤੇ ਡਿਊਟੀ ਲੱਗਦੀ ਹੈ। ਇੱਕ ਦਿਨ ਗੁਰਦੁਆਰਾ ਬੰਗਲਾ ਸਾਹਿਬ ਲੱਗ ਗਈ ਆਸਾ ਦੀ ਵਾਰ ਦੀ ਜਾਂ ਹੋਰ ਡਿਊਟੀ ਇਹ ਜਾਂ ਸ਼ਾਮ ਨੂੰ ਸੋਦਰ ਦੀ, ਦੂਸਰੇ ਦਿਨ ਫਿਰ ਗੁਰਦੁਆਰਾ ਸੀਸਗੰਜ ਸਾਹਿਬ ਮੇਨ, ਫਿਰ ਤੀਸਰੇ ਦਿਨ ਗੁਰਦੁਆਰਾ ਰਕਾਬਗੰਜ ਸਾਹਿਬ। ਇਸੇ ਤਰ੍ਹਾਂ ਇਹ ਡਿਊਟੀਆਂ ਤਿੰਨਾਂ ਇਹਨਾਂ ਗੁਰਦੁਆਰਾ ਸਾਹਿਬਾਨ ਵਿੱਚ ਜ਼ਿਆਦਾ ਸੰਗਤਾਂ ਜਾਂਦੀਆਂ ਨੇ। ਅਤੇ ਹੋਰ ਜਗ੍ਹਾ 'ਤੇ ਵੀ ਜਿੱਥੇ ਵੀ ਅਕਾਲੀ ਕਾਨਫਰੰਸ ਸਾਲ 'ਚ ਇੱਕ ਵਾਰ ਹੁੰਦੀ ਸੀ ਉੱਥੇ ਭਾਈ ਸੰਤਾ ਸਿੰਘ ਦਾ ਕੀਰਤਨ ਹੁੰਦਾ ਸੀ। ਜਦੋਂ ਸਿੱਖ ਐਜੂਕੇਸ਼ਨਲ ਕਾਨਫਰੰਸ ਚੀਫ ਖਾਲਸਾ ਦੀਵਾਨ ਕਰਾਉਂਦਾ ਸੀ ਉੱਥੇ ਵੀ ਭਾਈ ਸੰਤਾ ਸਿੰਘ ਨੂੰ ਜ਼ਰੂਰ ਸੱਦਿਆ ਜਾਂਦਾ ਸੀ, ਉਹਨਾਂ ਦੀ ਹਾਜ਼ਰੀ ਯਕੀਨੀ ਹੁੰਦੀ ਸੀ। ਇਸੇ ਤਰ੍ਹਾਂ ਉਹਨਾਂ ਨੇ ਸ਼ਾਇਦ ਵਿਦੇਸ਼ਾਂ ਵਿੱਚ ਵੀ ਦੌਰੇ ਕੀਤੇ ਹੋਣ। ਜਿਹੜੀ ਕੀਰਤਨ ਸੇਵਾ ਇੱਕ ਤਨਜ਼ੀਮ ਬਣੀ ਹੋਈ ਹੈ ਬਾਹਰ ਸਿੰਗਾਪੁਰ 'ਚ, ਉਹਦੇ ਕੋਲ ਬਹੁਤ ਸਾਰੇ ਰਿਕਾਰਡਿੰਗਸ ਭਾਈ ਸੰਤਾ ਸਿੰਘ ਜੀ ਦੀਆਂ ਮਹਿਫੂਜ਼ ਨੇ, ਆਲ india ਰੇਡੀਓ ਜਲੰਧਰ ਕੋਲ ਨੇ ਅਤੇ ਗ੍ਰਾਮੋਫੋਨ ਕੰਪਨੀਆਂ ਕੋਲ ਨੇ, ਤੁਸੀਂ ਸੁਣ ਸਕਦੇ ਹੋ। YouTube ਦੇ ਉੱਤੇ ਤੁਸੀਂ ਉਹਨਾਂ ਦੇ ਗਾਏ ਹੋਏ ਸ਼ਬਦ ਸਰਵਣ ਕਰ ਸਕਦੇ ਹੋ। ਅੱਛਾ, ਏਡਾ ਵੱਡਾ ਕੌਮੀ ਹੀਰਾ ਭਾਈ ਸੰਤਾ ਸਿੰਘ ਜੀ ਤੋਂ ਬਾਅਦ ਫਿਰ ਉਸੇ ਸਮੇਂ ਦੋ ਜਥੇ ਬਣ ਗਏ। ਭਾਈ ਸ਼ਮਸ਼ੇਰ ਸਿੰਘ ਜੀ ਦਾ ਜਥਾ ਫਿਰ ਅੱਡ ਬਣ ਗਿਆ। ਭਾਈ ਸ਼ਮਸ਼ੇਰ ਸਿੰਘ ਜੀ ਨੇ ਵੀ ਬਹੁਤ ਸੁੰਦਰ ਗਾਇਆ ਔਰ ਭਾਈ ਸ਼ਮਸ਼ੇਰ ਸਿੰਘ ਜੀ ਵੀ ਉਸੇ ਸਮੇਂ ਦੋਨੇ ਭਰਾ delhi ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਜ਼ੂਰੀ ਰਾਗੀ ਸਨ। ਭਾਈ ਸੰਤਾ ਸਿੰਘ ਜੀ ਵੀ, ਭਾਈ ਸ਼ਮਸ਼ੇਰ ਸਿੰਘ ਜੀ ਵੀ, ਉਹ ਵੀ ਜਮਨਾ ਨਗਰ ਆਉਂਦੇ ਸਨ, ਉਹਨਾਂ ਨੂੰ ਵੀ ਬੜਾ ਰੱਜ ਕੇ ਸੁਣਿਆ, ਭਾਈ ਸੰਤਾ ਸਿੰਘ ਜੀ ਨੂੰ ਵੀ ਸੁਣਿਆ। ਤੇ ਭਾਈ ਸੰਤਾ ਸਿੰਘ ਜੀ ਦੀ ਆਵਾਜ਼ ਐਸੀ ਦਿਲਾਂ ਨੂੰ ਧੂਹ ਪਾਉਣ ਵਾਲੀ ਹੈ ਕਿ ਤੁਸੀਂ ਧਿਆਨ ਨਾਲ ਅੰਤਰ ਧਿਆਨ ਹੋ ਕੇ ਸੁਣੋ ਤੇ ਤੁਹਾਡਾ ਇੱਕ ਤਾਂ ਮਨ ਵੈਰਾਗ ਨਾਲ ਭਰ ਜਾਵੇਗਾ ਤੇ ਇੱਕ ਅਨੁਰਾਗ ਨਾਲ। ਅਨੁਰਾਗ ਹੁੰਦਾ ਪ੍ਰੇਮ, ਤੁਸੀਂ ਪ੍ਰੇਮ ਰਸ ਵਿੱਚ ਭਿੱਜ ਜਾਓਗੇ, ਤੁਹਾਡੀ ਅੰਤਰਾਤਮਾ ਜਿਹੜੀ ਸਿੱਧੀ ਅਕਾਲ ਪੁਰਖ ਨਾਲ ਜੁੜ ਜਾਵੇਗੀ। ਐਸੀ ਆਵਾਜ਼ ਸੀ ਭਾਈ ਸੰਤਾ ਸਿੰਘ ਜੀ। ਹੁਣ ਇਹ ਬੜੇ ਦੁੱਖ ਨਾਲ ਮੈਨੂੰ ਦੱਸਣਾ ਪੈਂਦਾ ਹੈ ਕਿ ਇਹੋ ਜਿਹੇ ਜਿਹੜੇ ਹੀਰੇ ਹੁੰਦੇ ਨੇ, ਇਹ ਕੁਦਰਤ ਦਾ ਭਾਣਾ ਹੈ। ਜਿੰਨੀ ਜਿੰਨੀ ਆਰਜਾ ਕਿਸੇ ਨੂੰ ਬਖਸ਼ਿਸ਼ ਕਰਦੀ ਹੈ ਕੁਦਰਤ, ਓਨੀ ਆਰਜਾ ਭੋਗ ਕੇ, ਯਾਨੀ ਸਾਰੀ ਦੁਨੀਆ ਵਿੱਚ ਨਾਂ ਪੈਦਾ ਹੋ ਚੁੱਕਾ ਸੀ ਭਾਈ ਸਾਹਿਬ ਭਾਈ ਸੰਤਾ ਸਿੰਘ ਦਾ। ਭਾਈ ਸੰਤਾ ਸਿੰਘ ਦੇ ਨਾਲ ਤੁਹਾਨੂੰ ਇਹ ਵੀ ਦੱਸਦੇ ਹਾਂ, ਆਪਣੇ ਸਮੇਂ ਦੇ ਉਹਨਾਂ ਦਾ ਵੀ ਜ਼ਿਕਰ ਕਿਸੇ ਸਮੇਂ ਕਰਾਂਗੇ। ਉਹਨਾਂ ਦਾ ਨਾਂ ਵੀ ਧਰੂ ਤਾਰੇ ਵਾਂਗ ਚਮਕਦਾ, ਭਾਈ ਸਾਹਿਬ ਭਾਈ ਸੁਰਜਣ ਸਿੰਘ ਜੀ। ਆਹਾ, ਕਿਆ ਬਾਤ! ਭਾਈ ਸੁਰਜਣ ਸਿੰਘ ਜੀ ਵੀ ਇਹਨਾਂ ਦੇ ਨਾਲ ਪਹਿਲਾਂ ਸਾਥੀ ਸਾਈਡ ਦੇ ਉੱਤੇ ਰਹੇ, ਬਾਅਦ ਵਿੱਚ ਉਹਨਾਂ ਨੇ ਆਪਣਾ ਜਥਾ ਬਣਾਇਆ। ਉਹਨਾਂ ਦਾ ਵੀ ਵਰਲਡ ਰਿਕਾਰਡ ਆ ਆਸਾ ਦੀ ਵਾਰ ਦਾ। ਅੱਜ ਤੱਕ ਆਸਾ ਦੀ ਵਾਰ ਦੀ ਜਿਹੜੀ ਉਦੋਂ ਕੈਸੇਟ ਕਲਚਰ ਸੀ, ਇੰਨੀਆਂ ਉਹ ਰਿਕਾਰਡ ਟੁੱਟਾ ਨਹੀਂ। Guinness Book of World Record Bhai Surjan Singh ਦਾ ਨਾਂ ਹਾਲੇ ਵੀ ਬੋਲਦਾ ਅੱਵਲ ਨੰਬਰ 'ਤੇ ਆਸਾ ਦੀ ਵਾਰ ਦਾ। ਉਹ ਭਾਈ ਸੰਤਾ ਸਿੰਘ ਦੇ ਨਾਲ ਰਹੇ, ਉਹਨਾਂ ਤੋਂ ਵੀ ਪਾਰਸ ਛੋਹ ਜਿਹੜੀ ਉਹਨਾਂ ਨੂੰ ਮਿਲੀ। ਭਾਈ ਸਾਹਿਬ ਭਾਈ ਸੰਤਾ ਸਿੰਘ ਜੀ ਕੀਰਤਨ ਕਰਕੇ ਆਪਣੇ ਜਥੇ ਸਮੇਤ ਬੰਬਈ ਗਏ ਸਨ। ਬੰਬਈ ਤੋਂ, ਜਿਹਨੂੰ ਹੁਣ ਮੁੰਬਈ ਕਹਿੰਦੇ ਆ, ਬੰਬਈ ਤੋਂ ਉਹ ਟ੍ਰੇਨ ਰਾਹੀਂ, ਪੁਰਾਣੇ ਜਥੇ ਮੈਂ ਦੇਖੇ ਨੇ, ਬੜੇ ਸਾਦਾ ਜੀਵਨ ਬਸਰ ਕਰਦੇ ਸਨ। ਜਿਹੜੇ ਇੱਥੇ ਕਈ ਨਾਮਵਰ ਜਥੇ, ਉਹ ਸਾਈਕਲਾਂ ਦੇ ਪਿੱਛੇ ਵਾਜੇ ਰੱਖ ਕੇ ਅਤੇ ਆਪਣਾ ਪਹੁੰਚ ਜਾਣਾ ਅਤੇ ਕੀਰਤਨ ਸੁਣਾਉਣਾ, ਅਤੇ ਇੰਨਾ ਪੰਪ ਐਂਡ ਸ਼ੋਅ ਨਹੀਂ ਸੀ, ਪਰ ਅੰਦਰ ਗੁਣ ਬੜਾ ਸੀ। ਟ੍ਰੇਨ ਰਾਹੀਂ ਉਹ delhi ਜਾ ਰਹੇ ਸਨ, ਰਸਤੇ ਵਿੱਚ ਹੀ ਭਾਣਾ ਵਰਤਿਆ, ਉਹਨਾਂ ਨੂੰ ਹਾਰਟ ਅਟੈਕ ਹੋਇਆ, ਦਿਲ ਦਾ ਦੌਰਾ ਜਿਹਨੂੰ ਕਹਿੰਦੇ ਆ, ਅਤੇ ਭਾਈ ਸਾਹਿਬ ਭਾਈ ਸੰਤਾ ਸਿੰਘ ਜੀ ਸਦਾ ਲਈ ਕੌਮ ਨੂੰ, ਕੀਰਤਨ ਪ੍ਰੇਮੀਆਂ ਨੂੰ ਅਲਵਿਦਾ ਕਹਿ ਗਏ। ਸਾਰੇ ਸਿੱਖ ਪੰਥ ਵਿੱਚ ਸ਼ੋਕ ਦੀ ਲਹਿਰ, ਅਫਸੋਸ ਦੀ ਲਹਿਰ ਦੌੜ ਗਈ ਔਰ ਸਾਰੇ ਪੰਥ ਨੇ ਬਹੁਤ ਹੀ ਸੋਗ ਮਨਾਇਆ। ਕਈ ਦਿਨਾਂ ਤੱਕ ਬਹੁਤ ਵੱਡਾ ਇਕੱਠ ਹੋਇਆ ਉਹਨਾਂ ਦੇ ਭੋਗ ਦੇ ਉੱਤੇ ਔਰ ਸਮੁੱਚੇ ਪੰਥ ਨੇ ਉਹਨਾਂ ਨੂੰ ਜਿਹੜਾ ਸੀ ਉਹ ਪੰਥ ਦੀ ਅਜ਼ੀਮ ਸ਼ਖਸੀਅਤ ਆਖ ਕੇ ਵਡਿਆਇਆ। ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਅਜਾਇਬ ਘਰ ਵਿੱਚ ਲੱਗੀ ਹੋਈ ਹੈ। ਐਸੇ ਮਹਾਨ ਕੀਰਤਨੀਏ ਕਿਤੇ ਸਦੀਆਂ ਬਾਅਦ ਹੀ ਪੈਦਾ ਹੁੰਦੇ ਨੇ। ਭਲੋ ਭਲੋ ਰੇ ਕੀਰਤਨੀਆ। ਧੰਨਤਾ ਯੋਗ ਹੈ ਸਾ ਰਸਨਾ, ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ ਰਾਮ। ਅੱਜ ਜਦੋਂ ਵੀ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਆਵਾਜ਼ ਸੁਣਦੇ ਹਾਂ ਤੇ ਮਨ ਸਤਿਕਾਰ ਨਾਲ ਤੇ ਸ਼ਰਧਾ ਨਾਲ ਜਦੋਂ ਭਿੱਜ ਜਾਂਦਾ ਤਾਂ ਅੱਖਾਂ ਦੇ ਕੋਰੇ, ਮੈਂ ਆਪਣੀ ਗੱਲ ਕਰਦਾ, ਉਹ ਥੋੜ੍ਹੇ ਜਿਹੇ ਗਿੱਲੇ ਵੀ ਹੋ ਜਾਂਦੇ ਆ ਉਹਨਾਂ ਦੀ ਯਾਦ ਵਿੱਚ। ਤੇ ਉਹ ਅਗਲੇ ਐਪੀਸੋਡ ਵਿੱਚ ਕਿਸੇ, ਜਦ ਤੱਕ ਦੁਨੀਆ ਰਹੇਗੀ, ਜਦ ਤੱਕ ਕੀਰਤਨ ਦੇ ਪ੍ਰੇਮੀ ਕੀਰਤਨ ਨਾਲ ਜੁੜ ਕੇ ਕੀਰਤਨ ਦਾ ਆਨੰਦ ਮਾਣਦੇ ਰਹਿਣਗੇ, ਕੀਰਤਨ ਦੀ ਗੱਲ ਚੱਲੇਗੀ, ਭਾਈ ਸੰਤਾ ਸਿੰਘ ਦਾ ਨਾਂ ਹਮੇਸ਼ਾ ਬੜੇ ਅਦਬ, ਸਤਿਕਾਰ ਤੇ ਤਾਜ਼ੀਮ ਨਾਲ ਲਿਆ ਜਾਂਦਾ ਰਹੇਗਾ। ਅਗਲੇ ਐਪੀਸੋਡ ਵਿੱਚ ਕਿਸੇ ਹੋਰ ਪ੍ਰਸਿੱਧ ਕੀਰਤਨੀਏ ਬਾਰੇ ਤੁਹਾਡੇ ਨਾਲ ਜ਼ਿਕਰ ਕਰਾਂਗੇ। ਅੱਜ ਦੇ ਐਪੀਸੋਡ ਵਿੱਚ ਇੰਨੀ ਸੇਵਾ ਪ੍ਰਵਾਨ ਕਰਨੀ ਤੇ ਆਪਣੀ ਰਾਏ ਜਿਹੜੀ ਹੈ ਉਹ ਇਸ ਐਪੀਸੋਡ ਬਾਰੇ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਐਪੀਸੋਡ ਨੂੰ ਵੇਖਣ ਲਈ, ਮਾਣਨ ਲਈ, ਸੁਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ THE PUNJAB TALKS। ਸ਼ੁਕਰੀਆ।